ਸਵਾਗਤ ਹੈ ਵੀਰੇ Grewal dairy farm pind tungaheri, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਅੱਜ ਆਪਾਂ ਪੰਜ ਛੇ ਨਾਗ ਦਿਖਾਵਾਂਗੇ ਜਰਸੀਆਂ ਦੇ। ਫਾਰਮ ਦੇ ਉੱਤੇ ਆਪਣੇ ਫਾਰਮ ਦੀ ਤਿਆਰੀ ਵੀ ਚੱਲ ਰਹੀ ਸੀਗੀ। ਫਾਰਮ ਥੋੜਾ ਆਪਾਂ ਹੋਰ ਸਾਈਡ ਤੇ ਵਧਾਇਆ ਵਾ ਤੇ ਫਾਰਮ ਦੀ ਤਿਆਰੀ ਚੱਲ ਰਹੀ ਆ। ਤੇ ਆਪਾਂ ਨੂੰ ਫੋਨ ਬਹੁਤ ਆਉਂਦੇ ਸੀ ਵੀਰੇ ਗਾਈਆਂ ਦੀ ਖਾਤਰ, ਇਸ ਕਰਕੇ ਅੱਜ ਨਾਗ ਆਪਾਂ ਨਵੇਂ ਮੰਗਾਏ ਆ। ਤੇ ਆ ਬੱਚੀ ਨਗੀਨਾ ਦਿਖਾਉਣੇ ਆ। ਪਹਿਲੇ ਨੰਬਰ ਤੇ ਬੱਚੀ ਸੇਲ ਹੋ ਗਈ ਆਪਣੀ ਹੁਣੀ, ਬਾਈ ਹੁਣੀ ਧੂਰੀ ਤੋਂ ਆਏ ਸੀਗੇ, ਉਹਨਾਂ ਨੇ ਲਈ ਆ। ਪਲੂਣ ਬੱਸੀ ਸੂੰਦੀ ਆ। ਲੇਵਾ ਲੂਵਾ ਦੇਖੋ ਤੁਸੀਂ, ਕੋਈ ਅੰਤ ਹੀ ਨਹੀਂ ਲੇਵੇ ਦਾ। ਬਹੁਤ ਚੰਗੀ ਬੱਚੀ ਸੀਗੀ ਪਹਿਲੇ ਸੂਏ। ਬਾਕੀ ਨਾਗ ਆਪਾਂ ਦਿਖਾਉਣੇ ਆ, ਕੱਲ ਨੂੰ ਆਪਣੇ ਕੋਲ ਹੋਰ ਵੀ ਨਾਗ ਪਹੁੰਚ ਜਾਣੇ ਆ ਫਾਰਮ ਤੇ। ਸਾਰੇ ਵੀਰਾਂ ਦਾ ਸਵਾਗਤ ਆ ਆਪਣੇ ਚੈਨਲ ਤੇ Grewal dairy farm tungaheri. ਤੇ ਆਪਣੇ ਚੈਨਲ ਨੂੰ ਵੀਰੇ ਵੱਧ ਤੋਂ ਵੱਧ ਸਪੋਰਟ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ। ਤੇ ਬਾਕੀ ਗੱਲ ਆਪਾਂ ਕਰਾਉਣੇ ਆ, ਕੱਲੀ ਕੱਲੀ ਡਿਟੇਲ ਦੱਸਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿੰਨੇ ਨਾਗ ਆ ਜੀ ਅੱਜ ਆਪਣੇ ਕੋਲੇ?
ਛੇ ਗਾਈਆਂ, ਇੱਕ ਕੱਟੀ ਸੱਤਵੀਂ।
ਠੀਕ ਆ ਜੀ, ਤੇ ਆਪਾਂ ਕੱਲੀ ਕੱਲੀ ਡਿਟੇਲ ਤੋਰ ਕੇ ਦੱਸ ਦਿੰਨੇ ਆ। ਤੋਰ ਲਓ ਜੀ ਪਹਿਲੇ ਨੰਬਰ ਤੇ। ਤਾਜੀ ਸੂਈ ਹੋਈ ਆ ਵੀਰੇ, ਬੱਸਾ ਮਗਰਾ, ਦੂਜੇ ਸੂਏ ਸੂਈ ਹੋਈ ਆ। ਲੇਵਾ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਲੇਵਾ ਤਿਆਰ ਕੀਤਾ ਹੋਇਆ। ਥਣਾ ਥੁਣਾ ਦੀ ਓਕੇ ਆ ਜਮਾ, ਚਾਰ ਹੀ ਥਾਣਾ, ਕੋਈ ਖੋੜ ਸਾਂਗ ਨਹੀਂ ਹੈ ਲੇਵੇ ਤੇ। ਮੂੰਹ ਮੱਥੇ ਦੀ ਪੂਰੀ ਸਕੀਨ ਆ। ਹੁਣ ਨੌ ਦਸ ਕਿਲੋ ਇਸ ਟਾਈਮ ਬੋਲਾ ਤਿਆਰ ਆ। ਰੇਟ ਬਿਲਕੁਲ ਆਪਣੇ ਫਾਰਮ ਤੇ ਜਾਇਜ਼ ਹੋਣਗੇ, ਲੈਣ ਦੇਣ ਵਾਲੇ ਰੇਟ ਹੋਣਗੇ। ਮੁੱਲ ਪੰਤਾਲੀ ਹਜ਼ਾਰ, ਤਰਤਾਲੀ ਹਜ਼ਾਰ ਦੀ ਬੱਚੀ ਦੇ ਦਾਂਗੇ। ਬਾਕੀ ਮਾਨਤਾਨ ਵੀਰੇ ਮੌਕੇ ਤੇ ਹੋ ਜਾਊਗਾ। ਇਹਨਾਂ ਦੇ ਬੱਚੇ ਆਪਾਂ ਦਿਖਾ ਦਿੰਨੇ ਆ, ਇੱਧਰ ਬੱਚੇ ਬੈਠੇ ਨੇ ਇਹਨਾਂ ਦੇ ਤੇ ਕੁਛ ਬੱਚੇ ਇੱਧਰ ਨੇ। ਸਾਰੀਆਂ ਤਾਜ਼ੀਆਂ ਸੂਈਆਂ ਗਾਈਆਂ ਨੇ। ਦੋ ਨੰਬਰ ਤੇ ਪਹਿਲੇ ਸੂਏ ਸੂਈ ਹੋਈ ਆ, ਢਾਈ ਕੁ ਮਹੀਨੇ, ਦੋ ਢਾਈ ਮਹੀਨੇ ਦੀ ਸੂਈ ਹੋਈ ਆ। ਇਸ ਟਾਈਮ ਅੱਠ ਕਿਲੋ ਦੁੱਧ ਆ, ਬਿਲਕੁਲ ਜਾਇਜ਼ ਰੇਟ ਆ। ਬੱਚਾ ਮਗਰ ਆ, ਦੋ ਢਾਈ ਮਹੀਨੇ ਦੀ ਸੂਈ ਹੋਈ ਆ, ਪਹਿਲੇ ਸੂਏ ਸੂਈ ਹੋਈ ਆ। ਦੇਖ ਸਕਦੇ ਹੋ ਲੇਵਾ ਲੂਵਾ ਦੇਖ ਸਕਦੇ, ਵਧੀਆ ਥਣ ਵਧੀਆ ਲੱਗਿਆ। ਪਹਿਲੇ ਸੂਏ ਛੋਟੇ ਕੱਦ ਦੀ ਜਰਸੀ ਆ। ਬਹੁਤ ਫੋਨ ਆਉਂਦੇ ਆ ਛੋਟੇ ਕੱਦ ਦੀ ਜਰਸੀ ਦੇ ਖਾਤਰ। ਦੇਖ ਸਕਦੇ ਹੋ ਤੁਸੀਂ, ਪਹਿਲੇ ਸੂਏ ਸੂਈ ਹੋਈ ਆ, ਪਹਿਲੇ ਸੂਏ ਸੂਈ ਹੋਈ ਆ ਬੱਚੀ। ਸੀਲ ਠੰਡੀ ਆ, ਓਪਰਾ ਕਰਦੀ ਆ ਥੋੜਾ ਜਿਹਾ ਨਵੇਂ ਡੰਗਰ ਆਏ ਕਰਕੇ। ਰੇਟ ਬਿਲਕੁਲ ਜਾਇਜ਼ ਆ, ਸਤਾਈ ਹਜ਼ਾਰ ਰੁਪਿਆ ਰੇਟ ਆ, ਮਾਨਤਾਨ ਹੋ ਜੂ ਵੀਰੇ ਮੌਕੇ ਤੇ। ਨੰਬਰ ਤੇ ਵੀਰੇ ਦਿਖਾਉਣੇ ਆ, ਤਾਜੀ ਸੂਈ ਹੋਈ ਆ, ਬੱਸਾ ਮਗਰ ਆ ਤੇ ਬੋਲਾ ਹੈਗਾ ਹੁਣ ਵੀਰੇ ਇਹਦੇ ਹੱਲੇ ਨੌ।